ਗੁਰੂ ਤੋਂ ਪਿਆ ਕੇ ਮੰਗਿਆ, ਹਾਥੀ ਵਿੱਚ ਪਿਆ ਮੱਥੇ ਤੇ ਟਕਾ ਕੇ ਟੰਗਿਆ। ਸੱਤ ਜੋ ਕਿਸ ਭਾਵੇਂ ਨਾਨਕਾ, ਖਾਲਸੇ ਦੇ ਲਈ ਉਹ ਗੱਲ ਚੰਗੀ ਆ, ਖਾਲਸੇ ਦੇ ਲਈ ਉਹ ਗੱਲ ਚੰਗੀ ਆ। ਹੁਣ ਕਿੱਥੇ ਭੱਜਣਾ ਪਹਾੜੀ ਵਾਲਿਆ, ਹੁਣ ਕਿੱਥੇ ਭੱਜਣਾ ਪਹਾੜੀ ਵਾਲਿਆ, ਸੋਧਾ ਲਾਇਆ ਕੇਸਰੀ ਨੂੰ ਵਿੱਚੇ ਪੰਜ ਚੱਕ ਨਾਨਕ ਦੇ।
ਜੀ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮ ਜਾਏ। ਤੇਗ ਬਹਾਦਰ ਸਿਮਰਿਆ ਕਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਉਦਾਰ ਦਾ ਧਿਆਨ ਕਰਕੇ ਬੋਲੋ ਜੀ, ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਟੀਆਂ ਜੱਪੀਆਂ ਤਪੀਆਂ, ਨਾਮ ਜਪਿਆ ਵੰਡ ਛਕਿਆ, ਦੇ ਚਲਾਈ ਤੇਗ ਵਾਹੀ, ਦੇ ਕੇ ਅੰਮ੍ਰਿਤ ਕੀਤਾ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਵਾਹਿਗੁਰੂ। ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ 'ਚ ਅਰਦਾਸ ਬੇਨਤੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖੇ ਕਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਕੀਤਾ ਲੋੜੀਏ ਕੰਮ ਸੋ ਹਰਿ ਪੈ ਆਖੀਐ, ਕਾਰਜ ਦਿਓ ਸਵਾਰ ਸਤਿਗੁਰ ਸਤ ਆਖੀਐ। ਸਤਿਗੁਰੂ ਪਾਤਸ਼ਾਹ ਦੋਵਾਂ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਦਾ ਸਮਾਂ ਬਖਸ਼ਿਸ਼ ਕੀਤਾ, ਸੁਭਾਗਾ ਸਮਾਂ ਬਖਸ਼ਿਸ਼ ਕੀਤਾ। ਦਰ ਘਰ ਦੇ ਪ੍ਰੀਤਵਾਨ ਅੰਮ੍ਰਿਤਪਾਲ ਸਿੰਘ ਜੀ ਪੁੱਤਰ ਪ੍ਰਧਾਨ ਬੂਟਾ ਸਿੰਘ ਜੀ, ਸਤਿਗੁਰੂ ਜੀ ਪ੍ਰਧਾਨ ਬੂਟਾ ਸਿੰਘ ਜੀ ਪੁੱਤਰ ਸੁਰਗਵਾਸੀ ਸਰਦਾਰ ਸੁਖਚੈਨ ਸਿੰਘ ਜੀ ਬਲ ਸਾਹਿਬ ਸਮੂਹ ਪਰਿਵਾਰ। ਸਤਿਗੁਰੂ ਪਾਤਸ਼ਾਹ ਜੀ ਕਾਰਜਾਂ ਤੋਂ ਪਹਿਲਾਂ ਆਪ ਜੀ ਦਾ ਓਟ ਆਸਰਾ ਲਿਆ, ਧੰਨਵਾਦ ਕੀਤਾ ਸਤਿਗੁਰੂ ਪਾਤਸ਼ਾਹ ਜੀ। ਸਤਿਗੁਰੂ ਪਾਤਸ਼ਾਹ ਵਿਆਹ ਕਾਰਜਾਂ ਦੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਇਸ ਵੇਲੇ ਅੰਮ੍ਰਿਤਪਾਲ ਸਿੰਘ ਜੀ ਨੂੰ ਲੜਕੀ ਦੇ ਪਰਿਵਾਰ ਵੱਲੋਂ ਸਤਿਗੁਰੂ ਪਾਤਸ਼ਾਹ ਜੀ ਸਗਨ ਦੀ ਰਸਮ ਅਦਾ ਹੋਣ ਲੱਗੀ ਆ। ਪਾਤਸ਼ਾਹ ਆਪ ਕਿਰਪਾ ਕਰੋ, ਰਹਿਮਤਾਂ ਕਰੋ, ਚੜ੍ਹਦੀਆਂ ਕਲਾ ਕਰੋ, ਦੋਵਾਂ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜੇ ਬਖਸ਼ਣੇ, ਚੜ੍ਹਦੀਆਂ ਕਲਾ ਕਰਨੀਆਂ, ਦੋਵਾਂ ਪਰਿਵਾਰਾਂ ਦੇ ਕਾਰਜ ਰਾਸ ਕਰਨੇ, ਰਹਿਮਤਾਂ ਕਰਨੀਆਂ, ਕਿਰਪਾ ਕਰਨੀਆਂ, ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਥੇ ਰੱਖਿਓ।
ਇੱਕ ਮਿੰਟ ਰੁਕੋ, ਇਦਾਂ ਹੀ ਕਰੋ ਭਾਜੀ।
ਮੈਂ ਲੱਗਾ ਜੇ ਕਰਾਉਣ, ਕਰਾਵਾਂ?
ਕਰਾਓ ਜੀ।
ਚਲੋ ਕਰਾਓ,
ਇੱਕ ਮਿੰਟ, ਇਹ ਚਲੋ ਭਾਜੀ, ਲਾਓ ਜੀ।
ਲਾ ਦਿਓ ਭਾਜੀ, ਲਾ ਦਿਓ
ਹਾਂਜੀ ਹਾਂਜੀ, ਲਾਓ ਲਾਓ।
ਭਾਈ। ਦੂਜਾ ਹੱਥ ਲਾਗੇ ਰੱਖਿਓ, ਕੋਲੀ ਦੂਜੇ ਹੱਥ 'ਚ ਫੜ ਲਓ।
ਹਾਂਜੀ, ਠੀਕ ਹੈ। ਹਾਂ, ਪੱਗ ਤੇ ਰੱਖ ਕੇ ਫੋਟੋ ਕਰਾ ਲਓ ਇਸ ਤਰ੍ਹਾਂ।
ਹਾਂ, ਉਹ ਦੂਜਾ ਹੱਥ ਪੱਗ ਲਾਗੇ ਰੱਖਿਓ,
ਹਾਂਜੀ,
ਥੋੜੇ ਨਾਲ ਹੋ ਕੇ, ਮਾੜੇ ਨਾਲ।
ਤੁਸੀਂ ਇੱਥੇ ਹੀ ਜਾਓ ਲੱਗੇ।
ਹਾਂ ਵੀਰ ਜੀ, ਸਾਹਮਣੇ ਧਿਆਨ ਰੱਖਿਓ ਤੁਸੀਂ।
ਹੋ ਹੋਵੋ ਹੋਵੋ ਹੋਰ ਹੋ ਜਾਓ।
ਹਾਂ ਭਾਈ, ਇਦਾਂ ਨਾ ਅੰਗੂਠਾ, ਇਦਾਂ ਅੰਗੂਠਾ ਰੱਖ ਲਓ ਨਾਲ। ਹਾਂ ਬਸ ਠੀਕ।
ਬਸ ਠੀਕ।
ਸਾਹਮਣੇ ਧਿਆਨ ਰੱਖਿਓ ਜਰਾ ਵੀਰ ਜੀ। ਇੱਕ ਮਿੰਟ ਵੇਟ ਕਰਿਓ, ਇੱਦਾਂ ਰਹੋ ਭਾਜੀ। ਕਰੋ ਭਾਜੀ।
ਓਕੇ, ਠੀਕ ਹੈ ਜੀ। ਹਾਂਜੀ, ਇੱਕ ਸਵਾਰਾ ਲਓ ਜੀ ਹੁਣ।
ਤੁਸੀਂ ਨਹੀਂ ਓਕੇ ਕਹਿਣਾ, ਓਕੇ ਕਹਿਣਾ। ਛੁਹਾਰਾ ਲੈ ਲਓ ਭਾਜੀ। ਨਹੀਂ ਨਾ ਓਕੇ ਕਰੋ, ਬੰਦ ਆ ਗਈ ਨਾ।
ਤੁਸੀਂ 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 ਕਰਨਾ ਵਾ।
ਹਾਂ, ਓਕੇ ਇਹੀ ਕਰਨਾ।
ਚਲੋ ਓਕੇ, ਤੁਸੀਂ ਕਰੀ ਜਾਓ ਮਹਾਰਾਜ।
ਹਾਂਜੀ ਭਾਈ, ਖਾ ਲਓ ਥੋੜਾ, ਇੱਕ ਬਾਈਟ ਖਾ ਲਓ ਪਹਿਲਾਂ। ਵੀਰ ਜੀ, ਇੱਕ ਹੱਥ ਮੋਢੇ ਤੇ ਕਰੋ। ਹਾਂ, ਛੁਹਾਰਾ ਇੱਦਾਂ ਫੜ ਲਓ ਥੋੜਾ ਜਿਹਾ। ਲਿਪਸ ਬੰਦ ਰੱਖਿਓ ਵੀਰ ਜੀ, ਸਾਹਮਣੇ ਧਿਆਨ ਰੱਖਿਓ। ਆ ਮਾੜਾ ਕਮੀਜ਼ ਸਹੀ ਕਰਿਓ। ਹਾਂਜੀ, ਇੱਧਰ ਵੇਖ ਕੇ ਵੀਰ ਜੀ ਸਾਹਮਣੇ। ਇੱਕ ਮਿੰਟ ਰੁਕੋ, ਇੱਦਾਂ ਹੀ ਆਈਜ਼ ਨਾ ਬੰਦ ਕਰਨਾ ਭਾਜੀ। ਰੁਕਿਓ ਇੱਕ ਮਿੰਟ, ਇੱਦਾਂ ਹੀ। ਚਲੋ ਭਾਜੀ,
ਹਾਂਜੀ ਭਾਈ, ਦੇਖੋ ਇੱਧਰ। ਠੀਕ ਹੈ ਭਾਜੀ।
ਹੈਲੋ।
ਇੱਕ ਬਰਫੀ ਦਾ ਪੀਸ ਲਓ।
ਲਿਖ ਲਿਖਣਾ ਸਭ ਕੁਝ ਹੈ, ਉਸ ਵਿੱਚ ਐਲ ਕੇ ਜੀ ਐਡ ਕਰਨਾ ਬਸ ਇਹ 'ਚ।
ਹਾਂਜੀ, ਇਸੇ ਹੱਥ ਨਾਲ
ਉਹ ਵੀਰ ਨੂੰ ਬਿਠਾ ਦਿਓ
ਬਾਕੀ ਮੈਂ
ਇਸੇ ਹੱਥ ਨਾਲ
ਪਿੱਛੇ ਤੇ ਰਹਿਣ ਦਿਓ।
ਤੁਹਾਨੂੰ ਕਰਦਾ ਫਿਰ ਸ਼ਗਨ ਲੱਗਣ ਕਰਦਾ ਤੁਹਾਨੂੰ।
ਖਵਾਉਣਾ ਵਾ, ਦੂਜਾ ਹੱਥ ਮੋਢੇ ਤੇ ਰੱਖ ਲਓ। ਹਾਂ, ਬਸ
ਉਹ ਜਿੱਥੇ ਉਹ ਅੱਗੇ ਆਓ ਉਹਦੇ ਕੋਈ।
ਉਹ ਭਾਜੀ ਨੂੰ ਪਿੱਛੇ ਬਿਠਾ ਦਿਓ ਭਾਜੀ ਮਾੜਾ।
ਹਾਂ,
ਉਹ ਵੀਰ ਵੀਰ ਜੀ ਬਹਿ ਜਾਓ, ਬਹਿ ਜਾਓ ਤੁਸੀਂ।
ਲਾ ਦਿਓ ਇੱਕ ਨੈਚੁਰਲ। ਹਾਂਜੀ, ਪ੍ਰਗਟ ਇਹਨੂੰ ਹੋ ਜਾ ਪਿੱਛੇ।
ਫੋਟੋ ਕਰਾ ਲਿਓ ਭਾਜੀ। ਕਿੱਦਾਂ ਇੱਧਰ ਦੇਖਿਓ ਭਾਈ ਸਾਹਮਣੇ। ਇੱਕ ਮਿੰਟ ਵੇਟ ਕਰਨਾ ਭਾਜੀ, ਇੱਦਾਂ ਹੀ ਕਰੋ ਭਾਜੀ।
ਵੀਰ ਜੀ ਸਾਹਮਣੇ ਦੇਖੋ ਇੱਧਰ। ਠੀਕ ਹੈ ਭਾਜੀ।
ਖਵਾ ਦਿਓ ਮਾੜਾ ਜਿਹਾ ਹੋਰ, ਖਵਾ ਦਿਓ, ਖਵਾ ਦਿਓ ਥੋੜ੍ਹਾ ਜਿਹਾ, ਖਾ ਲਓ ਭਾਜੀ। ਚਲੋ ਠੀਕ ਹੈ ਜੀ। ਇਹ ਹੱਥ ਰੱਖੋ ਨਾ
ਹਾਂ, ਬਸ ਠੀਕ ਹੈ।
ਥੋੜਾ। ਵੀਰ ਜੀ, ਤੁਸੀਂ ਕਲੋਜ਼ ਹੋ ਜਾਓ।
ਇਹ ਸਹੀ ਚਿੱਠੀ ਹੈ।
ਇੱਧਰ ਘੁਮਾ ਲਓ ਮਾੜਾ ਜਿਹਾ।
ਪ੍ਰਗਟ, ਪਿੱਛੇ ਹੋ ਜਾ ਪਿੱਛੋਂ।
ਹਾਂ ਬਸ ਠੀਕ ਹੈ ਜੀ। ਸਾਹਮਣੇ ਦੇਖਿਓ ਵੀਰ ਜੀ ਇੱਧਰ। ਇੱਕ ਮਿੰਟ ਵੇਟ ਕਰਿਓ, ਇੱਦਾਂ ਰਿਓ ਭਾਜੀ।
ਭਾਜੀ ਮਾੜਾ ਕਮੀਜ਼ ਠੀਕ ਕਰਿਓ ਆਪਣਾ, ਕਰਿਓ। ਹਾਂਜੀ ਠੀਕ ਹੈ, ਇੱਧਰ ਦੇਖੋ ਜੀ। ਠੀਕ ਹੈ ਭਾਜੀ।
ਇੱਦਾਂ ਹੀ ਫੋਟੋ ਕਰਾਇਓ ਇੱਕ ਲਾਗੇ ਰੱਖ ਕੇ।
ਇੱਕ ਫੋਟੋ ਕਰਾ ਲਓ ਇੱਧਰ।
ਵੀਰ ਜੀ ਰੁਮਾਲ ਨਾ, ਇੱਕ ਮਿੰਟ, ਰੁਮਾਲ ਦੋਵੇਂ ਹੱਥਾਂ ਤੋਂ ਫ੍ਰੀ ਕਰੋ, ਫੋਟੋ ਨਹੀਂ ਸਹੀ ਆ ਰਹੀ। ਭਾਈ ਤੁਸੀਂ ਵੀ ਨਾਲ ਹੋ ਕੇ ਬੈਠੋ ਵੀਰੇ, ਨਾਲ ਹੋ ਜਾਓ। ਸਾਹਮਣੇ ਦੇਖਿਓ ਅੰਕਲ ਜੀ, ਨਾਲ ਹੋ। ਹਾਂਜੀ ਦੇਖੋ ਭਾਈ ਇੱਧਰ ਸਾਹਮਣੇ, ਇੱਧਰ ਦੇਖਿਓ ਵੀਰ ਜੀ ਇੱਧਰ। ਇੱਕ ਮਿੰਟ ਵੇਟ ਕਰਿਓ ਭਾਜੀ, ਇੱਧਰ ਰਿਓ। ਕਰੋ ਭਾਜੀ ਫੋਟੋ।
ਹਾਂਜੀ ਭਾਈ, ਦੇਖੋ ਇੱਧਰ। ਵੇਟ ਕਰੋ ਭਾਜੀ। ਠੀਕ ਹੈ ਭਾਜੀ।
ਠੀਕ ਹੈ, ਪਾ ਦਿਓ ਭਾਜੀ, ਪਾ ਦਿਓ।
ਪਾ ਲਓ, ਪਾ ਲਓ ਦੋਨੋਂ। ਤੁਹਾਨੂੰ ਮਾਰ ਦਿਓ।
ਠੀਕ ਹੈ ਭਾਈ।
ਕੱਪੜਾ ਕੱਪੜਾ
ਹਾਂਜੀ, ਲਓ ਜੀ।
ਆਓ ਜੀ।
ਤੁਸੀਂ ਭਾਈ ਨਾਲ ਹੱਥ ਰੱਖੋ।
ਵੀਰ ਜੀ, ਹੱਥ ਰੱਖੋ ਤੁਸੀਂ ਨਾਲ। ਥੋੜੇ ਨਾ ਬੈਲੈਂਸ ਬਣਾ ਕੇ ਬੈਠੋ। ਹਾਂ, ਸਾਹਮਣੇ ਦੇਖਿਓ ਭਾਜੀ ਇੱਧਰ। ਇੱਕ ਮਿੰਟ ਰੁਕਿਓ, ਇੱਦਾਂ ਹੀ ਕਰੋ।
ਕਮੀਜ਼ ਮਾੜਾ ਠੀਕ ਕਰਿਓ ਕਮੀਜ਼। ਓਕੇ, ਇੱਧਰ ਧਿਆਨ ਦਿਓ। ਵੇਟ ਕਰੋ ਭਾਜੀ। ਠੀਕ ਹੈ ਜੀ।
ਭਾਈ, ਤੁਸੀਂ ਛੱਡ ਦਿਓ, ਤੁਸੀਂ ਫੜੋ ਕਰੋ। ਭਾਈ, ਛੱਡ ਦਿਓ ਤੁਸੀਂ, ਫੜੋ ਤੁਸੀਂ ਦੋਵਾਂ। ਸਾਹਮਣੇ ਦੇਖਿਓ।
ਉੱਠੋ ਭਾਜੀ, ਉੱਠੋ ਉੱਠੋ। ਹਾਂ।